ਜਿਸ ਤਰ੍ਹਾਂ ਹੁਣ bahujan samaj party ਆ ਜਿਹੜਾ ਉਹ ਦਿਨੋਂ ਦਿਨ ਜਿਹੜੇ ਲੀਡਰ ਆ ਛੇੜੇ ਦੌ ਦੌੜਾਂ ਲੱਗੀਆਂ ਹੋਈਆਂ ਆ, ਕਿਉਂਕਿ ਹਾਲੇ ਤਾਂ ਚੋਣਾਂ ਨੂੰ ਦੀ ਬਹੁਤ ਸਮਾਂ ਆ, ਪਰ ਕੁਛ ਜਿਹੜੇ ਲੀਡਰ ਹੈਗੇ ਆ ਜਿਹੜੇ ਪਾਰਟੀ ਛੱਡ ਕੇ ਜਾ ਰਹੇ ਆ, ਜਿਸ ਤਰ੍ਹਾਂ ਹੁਣ jasvir singh garhi ਹੁਣੀ ਆ, ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਤੁਸੀਂ ਸਵਾਲ ਹੀ ਜਿਹੜਾ ਸਿੱਧਾ ਉਹ ਉੱਪਰ ਦਾ ਲੈ ਗਿਆ ਜੀ। ਅੱਜ ਦੀ ਜਿਹੜੀ ਰਾਜਨੀਤੀ ਆ ਬੇਲਗਾਮ ਹੋ ਚੁੱਕੀ ਹੈ ਜੀ। ਔਰ ਜਿੱਥੇ ਤੱਕ ਤੁਸੀਂ ਸਵਾਲ ਕੀਤਾ jasvir singh garhi ਜਿਹੜੇ ਪੰਜਾਬ ਪ੍ਰਧਾਨ ਰਹਿ ਚੁੱਕੇ ਆ, ਉਹਨਾਂ ਲਈ ਬਹੁਤ ਵੱਡੀ ਗਲਤੀ ਆ ਔਰ ਇੱਕ ਬਹੁਤ ਵੱਡਾ ਮੈਂ ਸਮਝਦਾ ਸਮਾਜ ਨਾਲ ਧੋਖਾ ਆ। ਜ਼ਿਆਦਤੀਆਂ ਹੁੰਦੀਆਂ ਆ, ਪਰਿਵਾਰਾਂ ਦੇ ਵਿੱਚ ਹੋ ਜਾਂਦੀਆਂ, ਬਹੁਤ ਕੁਛ ਹੋ ਜਾਂਦਾ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣਾ ਬਿਲਕੁਲ ਆਪਣੇ ਵਿਚਾਰਾਂ ਦੇ ਉਲਟ ਹੀ ਹੋ ਜਾਈਏ। ਔਰ ਪਾਰਟੀ ਦਾ ਫੈਸਲਾ ਸੀ ਜੋ ਵੀ ਕਿਹਾ, ਉਹਨਾਂ ਦੇ ਆਪਣੇ ਕੋਈ ਜਿਹੜੇ ਸਿਧਾਂਤ ਸੀ ਜਾਂ ਉਹਨਾਂ ਦੇ ਆਪਣੇ ਵਿਚਾਰ ਸੀ, ਉਹਨਾਂ ਦੇ ਵਿੱਚ ਕੋਈ ਇਹੋ ਜਿਹੀ ਤਾਕਤ ਨਹੀਂ ਸੀ ਵੀ ਕੁਛ ਸਮਾਂ ਪਾ ਲੈਂਦੇ। ਅਤੇ ਔਰ ਜਿੱਥੇ ਤੱਕ ਵਰਕਰ ਦੀ ਗੱਲ ਹੈ, ਵਰਕਰ ਦੇ ਨਾਲ ਵੱਡਾ ਧੋਖਾ ਆ ਇਹ। ਵਰਕਰ ਜਿਹੜਾ ਆ ਉਹ ਚਾਹੇ ਕੋਈ ਵੀ ਪੰਜਾਬ ਪ੍ਰਧਾਨ ਹੋਵੇ, ਉਹਨੂੰ ਆਪਣੀ ਮਰਜ਼ੀ ਨਹੀਂ ਕਰਨੀ ਚਾਹੀਦੀ, ਚਾਹੇ ਉਹਨੂੰ ਅਹੁਦੇ ਤੋਂ ਹਟਾਇਆ ਜਾਂਦਾ ਆ, ਚਾਹੇ ਉਹ ਪ੍ਰੈਜ਼ੈਂਟ ਆ। ਇਹ ਇੱਕ ਪਰਿਵਾਰ ਆ, bahujan samaj party ਇੱਕ ਵਿਚਾਰਧਾਰਾ ਆ, ਇਹਨੂੰ ਬੜੀ ਸੰਦੀਦ ਸੰਜੀਦਗੀ ਦੇ ਨਾਲ ਲੈਣਾ ਚਾਹੀਦਾ।
ਅਤੇ ਜਿਸ ਤਰ੍ਹਾਂ ਸਰ ਗੜ੍ਹੀ ਸਾਹਿਬ ਉਹਨਾਂ ਨੇ ਕਿਹਾ ਕਿ ਮੈਨੂੰ ਤਾਂ ਸਾਰੀਆਂ ਪਾਰਟੀਆਂ ਜਿਹੜੀਆਂ ਹੁ ਹੁਲੋਰਨ ਮਾਰਦੀਆਂ ਸੀਗੀਆਂ ਕਿ ਆਇਓ ਆਇਓ ਸਾਡੀ ਪਾਰਟੀ 'ਚ ਆਇਓ, ਪਰ ਉਹਨਾਂ ਨੇ ਜਿਹੜਾ ਪਾਰਟੀ ਜੁਆਇਨ ਕੀਤੀ ਆ, ਉਸ ਤੋਂ ਬਾਅਦ 'ਚ ਉਹਨਾਂ ਨੇ ਕਿਹਾ ਕਿ ਜਿਹੜੇ ਬਾਬਾ ਸਾਹਿਬ ਦੀ ਦਾ ਜਿਹੜਾ ਸੁਪਨਾ ਹੈ ਜਿਹੜੀ ਆਮ ਆਦਮੀ ਪਾਰਟੀ ਪੂਰਾ ਕਰ ਸਕਦੀ ਹੈ, ਕੀ ਵਾਕਈ ਉਹ ਆਮ ਆਦਮੀ ਪਾਰਟੀ ਪੂਰਾ ਕਰ ਸਕਦੀ ਹੈ ਜਾਂ ਫਿਰ bahujan samaj party ਹੀ ਕਰ ਸਕਦੀ ਹੈ?
ਇਹ ਪਹਿਲਾਂ ਤਾਂ ਜਿਹੜਾ ਉਹ ਇੱਕ ਮੈਂ ਵੀ ਟਵੀਟ 'ਚ ਦੇਖਿਆ, ਉਹ ਬੜੀ ਬੁਰੀ ਗੱਲ ਆ। ਸਾਨੂੰ ਦੇਖੋ ਬੋਲਣ ਲੱਗਿਆਂ, ਗੱਲ ਕਰਨ ਲੱਗਿਆਂ ਸਾਨੂੰ ਬਹੁਤ ਸੋਚਣਾ ਚਾਹੀਦਾ। ਆਪਣੀ ਜਿਹੜੀ ਤੁਲਨਾ ਆ ਉਹ ਬੜੀ ਸੋਚ ਸਮਝ ਕੇ ਸਾਨੂੰ ਕਰਨੀ ਚਾਹੀਦੀ ਆ। ਹੋਰਨ ਮਾਰ ਲੈਣੇ ਸਾਨੂੰ, ਪਾਰਟੀਆਂ ਹੋਰਨ ਮਾਰਦੀਆਂ। ਦੇਖੋ, bahujan samaj party ਦੇ ਫਾਊਂਡਰ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਜਿਹੜੀ ਆਮ ਆਦਮੀ ਪਾਰਟੀ ਆ, ਇਹ ਆਮ ਆ ਇਹਦੇ ਵਿੱਚ ਆਮ ਆਦਮੀ ਵਾਲੀ ਕੋਈ ਗੱਲ ਨਹੀਂ ਹੈਗੀ। ਅਕਾਲੀਆਂ ਚੋਂ, ਕਾਂਗਰਸ ਚੋਂ, ਬੀਜੇਪੀ ਚੋਂ ਔਰ ਖਾਸ ਕਰਕੇ ਅਕਾਲੀ ਦਲ ਦਾ ਪੂਰਾ ਵਰਕਰ, ਬੂਥ ਲੈਵਲ ਦਾ ਵਰਕਰ ਇਹਦੇ ਵਿੱਚ ਮਰਜ ਹੋ ਚੁੱਕਾ ਆ। ਇਹ ਕੋਈ ਅਲੱਗ ਪਾਰਟੀ ਨਹੀਂ ਹੈਗੀ। ਇਹਨਾਂ ਨੇ ਸਿਰਫ ਕੇਵਲ ਤੇ ਕੇਵਲ ਗੁੰਮਰਾਹ ਕੀਤਾ ਬਹੁਜਨ ਸਮਾਜ ਦੇ ਲੋਕਾਂ ਨੂੰ। ਬਹੁਜਨ ਸਮਾਜ ਨੂੰ ਗੁੰਮਰਾਹ ਕਰਕੇ ਸਾਹਿਬ ਕਾਂਸ਼ੀ ਰਾਮ ਜੀ ਦੇ ਪਿੰਡ ਚਲੇ ਜਾਣਾ ਕੇਜਰੀਵਾਲ ਦਾ, ਕੀ ਉਹਨਾਂ ਨੂੰ ਹੁਣ ਨਹੀਂ ਚੇਤੇ ਆਉਂਦਾ? ਹੁਣ ਹੁਣ ਉਹਨਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਪਰਿਨਿਰਮਾਣ ਦਿਵਸ ਤੱਕ ਨਹੀਂ ਚੇਤੇ ਰਿਹਾ। ਮਤਲਬ ਇਹ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, ਪਤਾ ਨਹੀਂ ਕਿਉਂ ਅਸੀਂ ਵਾਰ-ਵਾਰ ਉਸ ਗੱਲ ਨੂੰ ਭੁੱਲਦੇ ਹਾਂ। ਇਹ ਇੱਕ ਗੁੰਮਰਾਹ ਕੀਤਾ ਜਾ ਰਿਹਾ। ਇਹਦੇ ਵਿੱਚ ਜਿਹੜਾ ਕੋਈ ਵੀ ਮਤਲਬ ਜਾਂਦਾ ਪਾਰਟੀ ਦੇ ਵਿੱਚੋਂ ਉੱਧਰ, ਉਹ ਸਿਰਫ ਇਸ ਕਰਕੇ ਜਾਂਦੇ, ਉਹਨਾਂ ਨੂੰ ਪਤਾ ਕਿ ਲੋਕਾਂ ਦੀ ਜਿਹੜੀ ਆ ਮੈਂਬਰੀ ਬੜੀ ਵੀਕ ਹੈਗੀ ਆ, ਲੋਕ ਭੁੱਲ ਜਾਂਦੇ ਆ। ਮੈਂ ਵਾਰ-ਵਾਰ ਪਬਲਿਕ ਨੂੰ ਇਹ ਗੱਲ ਕਹਾਂਗਾ, ਲੋਕਾਂ ਨੂੰ ਆਪ ਤਕੜੇ ਹੋਣਾ ਪੈਣਾ, ਵੋਟਰਾਂ ਨੂੰ, ਸਮਾਜ ਦੇ ਲੋਕਾਂ ਨੂੰ ਆਪ ਤਕੜੇ ਹੋਣਾ ਪੈਣਾ। ਇਹ ਗੁੰਮਰਾਹ ਕਰਕੇ ਸਿਰਫ ਸੱਤਾ ਦੇ ਵਿੱਚ ਆਈ ਹੋਈ ਆਪ, ਹੋਰ ਇੱਦਾਂ ਦਾ ਕੁਛ ਨਹੀਂ ਬਦਲਾਅ ਬਦਲੂ। ਤੁਸੀਂ ਦੇਖੋ ਨਾ ਹੁਸ਼ਿਆਰਪੁਰ ਦੇ ਵਿੱਚ ਉਹੀ ਸਾਰੀ ਕਾਂਗਰਸ ਦੀ ਜਿਹੜੀ ਪਾਰਟ ਕਾਂਗਰਸ ਪਾਰਟੀ ਦੀ ਜਿੰਨੀ ਵੀ ਪਾਰਟੀ ਦੇ ਮੈਂਬਰ ਸੀਗੇ, ਉਹੀ ਪਹਿਲਾਂ ਉੱਥੇ ਆਨੰਦ ਲੈਂਦੇ ਸੀ ਕਾਂਗਰਸ ਦੇ ਵਿੱਚ, ਉਹੀ ਸੱਤਾ ਪ੍ਰਾਪਤੀ ਦਾ ਆਨੰਦ ਹੁਣ ਲੈ ਰਹੇ ਆ।
ਅਤੇ ਜਿਸ ਤਰ੍ਹਾਂ ਸਰ ਹੁਣ ਗੜ੍ਹੀ ਸਾਹਿਬ ਉਹਨਾਂ ਨੇ ਹੋਏ ਇੱਕ ਇੰਟਰਵਿਊ ਦੇ ਵਿੱਚ ਦੀ ਕਿਹਾ ਕਿ ਜਿਹੜੇ ਪਰਿਵਾਰੀ ਲਗਾਏ ਜਾਂਦੇ ਆ ਭੈਣ ਮਾਇਆਵਤੀ ਜੀ ਵੱਲੋਂ ਜਾਂ ਉਹਨਾਂ ਨੂੰ ਮੂਹਰੇ ਰੱਖਿਆ ਜਾਂਦਾ, ਦੂਜੇ ਨੰਬਰ 'ਤੇ ਜਿਹੜੀ ਪੰਜਾਬ ਦੀ ਟੀਮ ਰੱਖੀ ਜਾਂਦੀ ਆ, ਅਤੇ ਕੀ ਇਹ ਜਿਹੜੇ ਮੁੱਦੇ ਜਿਹੜੇ ਇਸ ਤਰ੍ਹਾਂ ਦੇ ਭੈਣ ਜੀ ਉਹਨਾਂ ਨੂੰ ਵੱਖਰੇ ਹੋ ਕੇ ਕਰਨੇ ਨਹੀਂ ਚਾਹੀਦੇ ਕਿ ਜਾਂ ਮੰਨ ਲਓ ਜਿਹੜੀ ਪੰਜਾਬ ਦੀ ਲੀਡਰਸ਼ਿਪ ਆ ਉਹ ਅੱਗੇ ਹੋ ਕੇ ਗੱਲ ਕਰੇ, ਪਰਿਵਾਰੀਆਂ ਨੂੰ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਬਾਹਰ ਕੱਢਿਆ ਜਾਵੇ?
ਜੇ ਤੁਸੀਂ ਉਹ ਨੈਸ਼ਨਲ ਲੀਡਰਸ਼ਿਪ 'ਤੇ ਕਿੰਤੂ ਪਰੰਤੂ ਕਰਦੇ ਆ ਤੇ ਤੁਹਾਡੇ ਵਿੱਚ ਆਪ ਦਮ ਹੈਗਾ, ਤੁਸੀਂ ਨੈਸ਼ਨਲ ਲੀਡਰ ਬਣ ਜਾਂਦੇ। ਸਾਹਿਬ ਕਾਂਸ਼ੀ ਰਾਮ ਜੀ ਤਾਂ ਪੰਜਾਬ 'ਚੋਂ ਸੀਗੇ। ਜੇ ਅਸੀਂ ਪੰਜਾਬ ਦੇ ਲੋਕਾਂ ਨੇ ਨਹੀਂ ਉਹਨਾਂ ਨੂੰ ਸਮਝਿਆ ਤਾਂ ਔਰ ਜੇ ਯੂਪੀ ਦੇ ਲੋਕਾਂ ਨੇ ਉਹਨਾਂ ਨੂੰ ਸਮਝਿਆ, ਉੱਥੇ ਸਰਕਾਰ ਉਹਨਾਂ ਨੇ ਬਣਾਈ ਆ। ਜੇ ਅਸੀਂ ਆਪਣੇ ਆਪ ਨੂੰ ਇੰਦੇ, ਅਸੀਂ ਸਭ ਤੋਂ ਵੱਧ ਅਸੀਂ ਨੁਕਸ ਕੱਢਦੇ ਹਾਂ। ਜਿਹੜਾ ਬੰਦਾ ਕੋਈ ਮੁਲਾਜ਼ਮ ਇੱਕ ਆਨਾ ਨਹੀਂ ਪਾਰਟੀ ਨੂੰ ਦਿੰਦਾ, ਉਹ ਸਭ ਤੋਂ ਵੱਧ ਪਾਰਟੀ 'ਚ ਕਿੰਤੂ ਪਰੰਤੂ ਕਰਦਾ। ਇਸ ਕਰਕੇ ਸਾਡੀ ਸ਼ੁਰੂ ਤੋਂ ਇਹ ਆਦਤ ਰਹੀ ਆ, ਅਸੀਂ ਆਪ ਕਰਨਾ ਕੁਛ ਨਹੀਂ, ਦੂਜੇ ਨੂੰ ਕਰਨ ਨਹੀਂ ਦੇਣਾ। ਮੈਂ ਹੀ ਆ, ਮੇਰੇ ਕੋਲ ਕੰਮ ਨਹੀਂ ਹੁੰਦਾ, ਮੈਂ ਖੁਦ ਇਹ ਗੱਲ ਕਹਿੰਦਾ ਕਿ ਸਾਡੇ ਕੋਲ ਕੰਮ ਨਹੀਂ ਹੁੰਦਾ, ਜਿਹੜੇ ਕੰਮ ਕਰਦੇ ਯਾਰ ਉਹਨਾਂ ਨੂੰ ਤਾਂ ਕਰਨ ਦਿਓ।
ਅਤੇ ਜਿਸ ਤਰ੍ਹਾਂ ਸਰ ਹੁਣ ਉਹਨਾਂ ਦੇ ਨਾਲ ਹੀ ਜਿਹੜੇ gurlal sailla ਜੀ ਆ, ਉਹਨਾਂ ਨੇ ਜਿਹੜੀ ਪਾਰਟੀ ਫਿਰ ਦੁਬਾਰਾ ਚੇਂਜ ਕਰ ਲਈ, ਪਹਿਲਾਂ ਕਾਂਗਰਸ 'ਚ ਗਏ ਸੀਗੇ, ਹੁਣ ਦੁਬਾਰਾ ਫਿਰ ਜਿਹੜੇ ਉਹਨਾਂ ਨੇ BSP ਦੇ ਵਿੱਚ ਐਂਟਰੀ ਕਰਕੇ ਉਸ ਤੋਂ ਬਾਅਦ ਫਿਰ ਜਿਹੜੇ ਗੜ੍ਹੀ ਦੇ ਨਾਲ ਹੀ ਜਿਹੜਾ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਆ ਆਮ ਆਦਮੀ ਪਾਰਟੀ, ਉਹਦੇ ਬਾਰੇ ਕੀ ਦਰਸ਼ਕਾਂ ਨੂੰ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਮੈਨੂੰ ਤਾਂ ਕੋਈ ਸਟੈਂਡ ਨਾਂ ਦੀ ਚੀਜ਼ ਹੀ ਹੈ ਨਹੀਂ gurlal sailla ਜੀ, ਉਹ ਸਾਡੇ ਵੱਡੇ ਭਰਾ ਨੇ, ਪਰ ਬੜੀ ਹੈਰਾਨੀ ਹੁੰਦੀ ਹੈ ਯਾਰ, ਕਿਤੇ ਤੁਸੀਂ ਸੌ ਸਾਲ ਜੀਣਾ, ਕਿਹੜੀ ਕੀ ਤੁਹਾਨੂੰ ਉਹਨਾਂ ਨੇ ਮਤਲਬ ਦੇ ਦੇਣਾ, ਜਾਂ ਤੁਸੀਂ ਤੁਹਾਡਾ ਕੋਈ ਸਟੈਂਡ ਹੀ ਹੈ ਨਹੀਂ ਗਾ। ਕਦੀ ਤੁਸੀਂ ਕਿਸ ਪਾਰਟੀ, ਕਦੀ ਕਿਸ ਪਾਰਟੀ ਵਿੱਚ। ਫਿਰ ਦੇਖੋ ਵਰਕਰ ਫੇਰ ਤੁਹਾਨੂੰ ਰਿਸਪੈਕਟ ਦਿੰਦਾ, ਅਸੀਂ ਫੇਰ ਉਹ ਗੱਲ ਭੁੱਲ ਕੇ, ਸਾਡੇ ਵਰਗੇ ਹਜ਼ਾਰਾਂ ਨੌਜਵਾਨ ਆ, ਹਜ਼ਾਰਾਂ ਲੋਕ ਆ, ਲੱਖਾਂ ਲੋਕ ਆ, ਲੱਖਾਂ ਵਰਕਰ ਆ, ਉਹ ਫੇਰ ਕਹਿ ਦਿੰਦਾ ਚਲੋ ਕੋਈ ਗੱਲ ਨਹੀਂ ਯਾਰ, ਅਸੀਂ ਆਪਣੇ ਘਰ ਆ, ਇਹ ਆ ਗਿਆ ਲੀਡਰ, ਕੋਈ ਗੱਲ ਨਹੀਂ। ਪਰ ਕੋਈ ਘੱਟੋ ਘੱਟ ਇਹਨਾਂ ਨੂੰ ਸਮਾਜ ਲਈ ਸੋਚਣਾ ਚਾਹੀਦਾ, ਇਹੋ ਜਿਹਾ ਨਹੀਂ ਕਰਨਾ ਚਾਹੀਦਾ ਸੀ, ਬਹੁਤ ਗਲਤ ਕੀਤਾ ਉਹਨੇ।
ਅਤੇ ਜਿਸ ਤਰ੍ਹਾਂ ਸਰ ਹੁਣ gurlal sailla ਉਹਨਾਂ ਨੇ ਪਾਰਟੀ ਛੱਡ ਕੇ ਫਿਰ ਦੁਬਾਰਾ ਆਮ ਆਦਮੀ ਪਾਰਟੀ ਦੇ ਹੁਣ ਚੱਲ ਗਏ ਆ, ਉਸ ਤੋਂ ਬਾਅਦ ਜੇਕਰ ਫਿਰ BSP ਦੇ ਵਿੱਚ ਆ ਗਏ ਤਾਂ ਫਿਰ ਕੀ ਉਹਨਾਂ ਨੂੰ ਜਿਹੜੇ ਵੱਡੇ ਵੱਡੇ ਜਿਹੜੇ ਅਹੁਦਿਆਂ 'ਤੇ ਬਿਠਾ ਲਿਆ ਜਾਊਗਾ? ਜਿਸ ਤਰ੍ਹਾਂ ਉਹਨਾਂ ਨੂੰ ਪੰਜਾਬ ਦਾ ਜਿਹੜਾ ਜਨਰਲ ਸਕੱਤਰ ਲਗਾਇਆ ਜਾਂਦਾ, ਵੱਖ ਵੱਖ ਜਿਹੜੇ ਇੰਚਾਰਜ ਦੀ ਸੰਭਾਲੇ ਜਾਂਦੇ ਆ, ਕੀ ਉਹ ਹੋਰ ਜਿਹੜੇ ਕਾਬਲੀਅਤ ਜਿਹੜੇ ਲੀਡਰਸ਼ਿਪ ਹੈ ਨਹੀਂ ਜਿਹੜੀ ਉਹਨਾਂ ਨੂੰ ਜ਼ਿੰਮੇਵਾਰੀਆਂ ਜਿਹੜੀਆਂ ਪੰਜਾਬ ਦੀ ਟੀਮ ਨੂੰ ਦੇਣੀਆਂ ਚਾਹੀਦੀਆਂ ਸੀਗੀਆਂ?
ਦੇਖੋ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਮੂਵਮੈਂਟ ਆ ਨਾ, ਵਿਚਾਰਧਾਰਾ ਇੱਕ ਅਲੱਗ ਚੀਜ਼ ਆ। ਜੇ ਅਸੀਂ ਉਹਨੂੰ ਰਾਜਨੀਤਿਕ ਐਂਗਲ ਤੋਂ ਦੇਖੀਏ, ਫਿਰ ਕੋਈ ਵੀ ਪਾਰਟੀ ਸੱਤਾ ਵਿੱਚ ਤਾਂ ਉਦੋਂ ਆਉਣੀ ਜਦੋਂ ਉਹਦੇ ਕੋਲ ਵੋਟਰ ਵੱਧ ਹੋਣਗੇ, ਉਹਦੇ ਕੋਲ ਲੋਕ ਵੱਧ ਹੋਣਗੇ ਕੰਮ ਕਰਨ ਵਾਲੇ। ਬਸਪਾ ਨੇ ਕਦੀ ਕਿਸੇ ਲਈ ਦਰਵਾਜ਼ਾ ਬੰਦ ਨਹੀਂ ਕੀਤਾ। ਹਾਂ, ਇਹ ਜ਼ਰੂਰ ਹੈ ਕਿ ਵਰਕਰ ਦੀ ਮਿਹਨਤ ਨੂੰ, ਵਰਕਰ ਦੀ ਗੱਲ ਨੂੰ ਧਿਆਨ ਵਿੱਚ ਰੱਖ ਕੇ ਲੀਡਰਸ਼ਿਪ ਨੂੰ ਇਹ ਜ਼ਰੂਰ ਚਾਹੀਦਾ ਕਿ ਕੋਈ ਵੀ ਬੰਦਾ ਗਲਤੀ ਕੋਈ ਵੀ ਕਰ ਸਕਦਾ, ਗਲਤੀ ਕੀਤੀ ਆ ਨੋ ਡਾਊਟ, ਉਹਨਾਂ ਨੂੰ ਵੱਡੇ ਅਹੁਦੇ ਨਹੀਂ ਦੇਣੇ ਚਾਹੀਦੇ। ਹਾਂ, ਉਹ ਕੰਮ ਕਰਨ, ਜਦੋਂ ਦੋ ਚਾਰ ਪੰਜ ਦਸ ਸਾਲ ਕੰਮ ਕਰਦੇ ਆ ਕਿ ਲੱਗਦਾ ਹਾਂ ਵੀ ਠੀਕ ਹੈ, ਇਹਨਾਂ ਨੇ ਆਪਣੀ ਗਲਤੀ ਨੂੰ ਸੁਧਾਰਿਆ, ਤਾਂ ਫਿਰ ਅਹੁਦਾ ਵੀ ਮਿਲ ਜਾਂਦਾ। ਕੋਈ ਦੇਖੋ, ਜੇ ਜਿਹਨੇ ਸੇਵਾ ਕਰਨੀ ਨਾ, ਉਹਨੂੰ ਤਾਂ ਇੱਕ ਪੰਚ ਬਣਨ ਦੀ ਲੋੜ ਵੀ ਨਹੀਂ, ਉਹਨੂੰ ਕੋਈ ਸਰਪੰਚ ਬਣਨ ਦੀ ਲੋੜ ਨਹੀਂ, ਉਹਨੂੰ ਕੋਈ ਅਹੁਦਾ ਲੈਣ ਦੀ ਲੋੜ ਨਹੀਂ। ਜਿਸ ਇਨਸਾਨ ਨੇ ਕੰਮ ਕਰਨਾ ਉਹ ਕੰਮ ਕਰ ਲੈਂਦਾ, ਉਹਦੇ ਕੋਲ ਲੋਕ ਆਉਂਦੇ ਆ, ਉਹ ਜਿੰਨੇ ਜੋਗਾ ਹੁੰਦਾ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ। ਜਿਹਨੇ ਨਹੀਂ ਕਰਨਾ ਉਹਨੂੰ ਭਾਵੇਂ ਤੁਸੀਂ ਸਟੇਟ ਦਾ ਪ੍ਰੈਜ਼ੀਡੈਂਟ ਲਾ ਦਿਓ, ਉਹਨੇ ਤਾਂ ਵੀ ਨਹੀਂ ਕਰਨਾ। ਤੁਸੀਂ ਦੇਖਿਆ ਗੜ੍ਹੀ ਸਾਹਿਬ ਦਾ ਰਵੱਈਆ ਕੀ ਸੀਗਾ? ਯਾਰ ਤੁਸੀਂ ਯੂਥ ਹੋ, ਬੜੀ ਉਮੀਦਾਂ ਸੀ ਲੋਕਾਂ ਨੂੰ। ਦੇਖੋ, ਮੇਰਾ ਖਿਆਲ ਆ ਚਾਲੀ ਇਕਤਾਲੀ ਬਤਾਲੀ ਸਾਲ ਦੀ ਉਮਰ ਹੋਣੀ ਆ, ਤੁਹਾਨੂੰ ਐਡਾ ਵੱਡਾ ਅਹੁਦਾ ਦੇ ਦਿੱਤਾ, ਕੋਈ ਮਾੜੀ ਮੋਟੀ ਗੱਲ ਥੋੜ੍ਹਾ ਸੀਗੀ। ਪਰ
ਤੇ ਜਿਸ ਤਰ੍ਹਾਂ ਸਰ ਹੁਣ ਗੜ੍ਹੀ ਸਾਹਿਬ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਮੈਂ ਸਰਕਾਰੀ ਨੌਕਰੀ ਨੂੰ ਜਿਹੜੀ ਠੁੱਡ ਮਾਰੀ ਆ, ਤਕਰੀਬਨ ਮੇਰੀ ਅੱਸੀ ਕੁ ਹਜ਼ਾਰ ਦੇ ਲਗਭਗ ਤਨਖਾਹ ਸੀਗੀ, ਉਹਦੀ ਮੈਂ ਜਿਹੜਾ BSP ਲਈ ਜਿਹੜੀ ਆ ਛੱਡ ਦਿੱਤੀ ਆ। ਅਤੇ ਜਿਹੜਾ ਉਹਨਾਂ ਨੇ ਕਾਫੀ ਜਿਹੜੀ ਪੈਨਸ਼ਨ ਦੀ ਆਪਣੇ ਦੱਸੀ ਆ ਕਿ ਮੈਂ ਉਹਦੀ ਛੱਡ ਦਿੱਤੀ ਆ, ਜਿਹੜਾ ਇੰਨਾ ਮੰਨ ਲਓ ਪਾਰਟੀ ਲਈ ਜਿਹੜਾ ਕੁਰਬਾਨ ਕਰਤਾ, ਪਰ ਪਾਰਟੀ ਨੇ ਮੇਰਾ ਜਿਹੜਾ ਸਿਆਸੀ ਕਤਲ ਕੀਤਾ ਆ।
ਉਹ ਇਹ ਤਾਂ ਨਾ ਉਹ ਕਦੇ ਬ੍ਰਿਗੇਡੀਅਰ ਲਗਾਇਆ ਸੀ ਜਾਂ ਡੀ ਸੀ ਸੀ ਲਗਾਇਆ ਕਿਤੇ ਛੱਡੀ ਆ ਐਵੇਂ, ਮਤਲਬ ਅਸੀਂ ਕਰਦੇ ਘੱਟ ਆ। ਇਹ ਇਹ ਬਹੁਤੇ ਲੋਕਾਂ ਨੂੰ ਆਦਤ ਪੈ ਗਈ ਆ, ਬਸ ਸੁਣਾਉਣ ਲੱਗ ਪੈਣਗੇ ਜੀ ਮੇਰੇ ਘਰ ਸਾਹਿਬ ਕਾਂਸ਼ੀ ਰਾਮ ਜੀ ਆਏ ਸੀ, ਵੀ ਤੁਹਾਨੂੰ ਆਹ ਆਹ ਕੰਮ ਕਰਨ ਲਈ ਦੱਸ ਕੇ ਗਏ ਸੀ ਉਹ ਜੋ ਤੁਸੀਂ ਕਰ ਰਹੇ ਹੋ। ਮਤਲਬ ਸਾਨੂੰ ਅਸੀਂ ਆਪਣੀ ਕੁਰਬਾਨੀਆਂ ਆਪ ਹੀ ਦੱਸਦੇ ਰਹਿੰਦੇ ਹਾਂ। ਕੋਈ ਮੈਂ ਕਹਿੰਦਾ ਅਸੀਂ ਕੁਛ ਨਹੀਂ ਕੀਤਾ, ਅਸੀਂ ਪਾਰਟੀ ਦੇ ਨਾਂ 'ਤੇ ਸਗੋਂ ਕੰਮ ਕਰਾਉਂਦੇ ਹਾਂ, ਧੱਕੇ ਨਾਲ ਕਰਾਉਂਦੇ ਹਾਂ, ਪਾਰਟੀ ਦੇ ਕਰਕੇ ਅਸੀਂ ਜਿਉਂਦੇ ਹਾਂ, ਪਾਰਟੀ ਤੋਂ ਬਿਨਾਂ ਅਸੀਂ ਕੁਛ ਵੀ ਹੈ ਨਹੀਂ ਗੇ। ਔਰ ਮੈਂ ਸਮਝਦਾ ਕਿ ਕਈ ਜਥੇਬੰਦੀਆਂ ਵਾਲੇ ਬੜਾ ਕਿੰਤੂ ਪਰੰਤੂ ਕਰਦੇ ਆ। ਉਹ ਯਾਰ ਜੇ ਤੁਸੀਂ ਸਾਡੇ ਭਰਾ ਹੋ, ਅਸੀਂ ਕਦੀ ਕਿੰਤੂ ਪਰੰਤੂ ਕੀਤਾ ਨਹੀਂ ਯਾਰ, ਹਰ ਜਥੇਬੰਦੀ ਦੇ ਨਾਲ ਠੋਕ ਕੇ ਖੜ੍ਹੇ ਹੋਏ ਹਾਂ। ਜੇ ਤੁਹਾਨੂੰ ਪਾਰਟੀ 'ਚ ਇੰਨੇ ਨੁਕਸ ਲੱਗਦੇ ਯਾਰ, ਦਿਓ ਤੁਸੀਂ ਉਮੀਦਵਾਰ, ਅਸੀਂ ਤੁਹਾਨੂੰ ਪਤਾ ਪਤਾ ਲੱਗ ਜੂ ਤੁਸੀਂ ਕਿੰਨੇ ਕੁ ਪਾਣੀ 'ਚ ਆ। ਦੇਖੋ, ਤੁਹਾਡਾ ਕੋਈ ਸਟੈਂਡ ਤਾਂ ਹੋਣਾ ਚਾਹੀਦਾ ਕਿਸੇ ਦਾ। ਯਾਰ ਤੁਸੀਂ ਵੋਟਾਂ ਵਾਲੇ ਦਿਨਾਂ ਕਦੀ ਕਿਸੇ ਨਾ ਕਦੀ ਕਿਸੇ ਨਾਲ ਤੁਰੇ ਹੋ ਆ, ਤੁਸੀਂ ਗੱਲਾਂ ਕਰਦੇ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੀਆਂ, ਤੁਸੀਂ ਗੱਲਾਂ ਕਰਦੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਮਿਸ਼ਨ ਦੀਆਂ। ਇਹ ਤਾਂ ਮੈਂ ਕਹਿੰਦਾ ਸਾਡੀ ਕੋਈ ਪਾਵਰਫੁਲ ਇੱਦਾਂ ਦੀ ਸੰਸਥਾ ਹੋਣੀ ਚਾਹੀਦੀ ਆ। ਜਿਵੇਂ ਤੁਸੀਂ ਦੇਖੋ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਦੇਖ ਰੇਖ ਦੇ ਲਈ ਕਈ ਸੰਸਥਾਵਾਂ ਬਣੀਆਂ ਹੋਈਆਂ ਨਾ, ਕਿਤੇ ਕੋਈ ਬੇਅਦਬੀ ਹੁੰਦੀ ਹੈ ਜਾਂ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪ੍ਰਕਾਸ਼ ਨੂੰ ਸਹੀ ਤਰ੍ਹਾਂ ਨਹੀਂ ਕਰਦਾ, ਉੱਥੇ ਉਹ ਫਿਰ ਸੋਧਾ ਲਾਉਂਦੇ ਨਾ ਉਹਦਾ। ਇਹ ਤਾਂ ਸਾਡੇ ਸਮਾਜ ਵਿੱਚੋਂ ਇੱਦਾਂ ਦੀ ਜਥੇਬੰਦੀ ਬਣਨੀ ਚਾਹੀਦੀ, ਜਿਹੜਾ ਦੇਖਦਾ ਉੱਠ ਕੇ ਮਤਲਬ ਖੋਲ੍ਹ ਕੇ ਆਪਣੇ ਆਪ ਹੀ ਬੋਲੀ ਜਾਂਦਾ ਜੋ ਆਉਂਦਾ ਮਨ ਦੇ ਵਿੱਚ। ਮਤਲਬ ਸਾਡੀ ਸਾਨੂੰ ਬਦਨਾਮ ਕਰਨ ਲਈ ਸਿਰਫ ਜਿੱਦਾਂ ਨਾ ਇਹ ਲੋਕ ਪੈਦਾ ਹੋਏ, ਕੰਮ ਨਹੀਂ ਕਰਨਾ, ਉਹ ਉਹ ਗੱਲ ਹੋਈ ਆ।
ਅਤੇ ਜਿਸ ਤਰ੍ਹਾਂ ਸਰ ਹੁਣ ਅਕਾਲ ਤਖਤ ਜਿਹੜਾ ਸਿੱਖਾਂ ਦਾ ਜਿਹੜਾ ਮੇਨ ਉੱਥੇ ਜਿਹੜਾ ਇੱਕ ਗੜ੍ਹ ਬਣਿਆ ਹੋਇਆ, ਜੋ ਵੀ ਉੱਥੋਂ ਐਲਾਨ ਨਿਕਲਦਾ ਉਹ ਸਾਰਾ ਸਿੱਖ ਧਰਮ ਨੂੰ ਜਿਹੜਾ ਕਬੂਲ ਹੁੰਦਾ ਹੈ। ਜਿਸ ਤਰ੍ਹਾਂ ਹੁਣ ਆਪਣੇ ਰਵਿਦਾਸੀਆ ਧਰਮ ਦੇ ਵਿੱਚ ਵੀ ਇਸ ਤਰ੍ਹਾਂ ਦਾ ਚਾਹੀਦਾ ਕਿ ਜਿਸ ਤਰ੍ਹਾਂ ਹੁਣ ਖੁਰਾਲਗੜ੍ਹ ਸਾਹਿਬ ਦੇ ਵਿੱਚ ਦੀ ਜਿਹੜੀਆਂ ਦੋ ਧਿਰਾਂ ਬਣ ਗਈਆਂ ਆ, ਅਤੇ ਉਹਦੇ ਬਾਰੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਉੱਥੇ ਵੀ ਦੇਖੋ ਸਾਡੇ ਲਈ ਬਹੁਤ ਸਤਿਕਾਰਯੋਗ ਨੇ ਸੰਤ ਸਮਾਜ, ਪਰ ਇਹਦੇ ਵਿੱਚ ਵੀ ਕੋਈ ਦੂਜੀ ਰਾਏ ਨਹੀਂ। ਸੰਤ ਸਮਾਜ ਵੀ ਸਾਡਾ ਜਿਹੜਾ ਉਹ ਵੰਡਿਆ ਹੋਇਆ। ਉਹ ਮੈਂ ਸੰਤ ਸਮਾਜ ਨੂੰ ਵੀ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਉਹਨਾਂ ਨੂੰ ਵੀ ਰਾਜ ਸੱਤਾ ਦੇ ਵਿੱਚ ਭਾਗੀਦਾਰੀ ਲੈਣੀ ਚਾਹੀਦੀ ਆ, ਉਹਨਾਂ ਨੂੰ ਵੀ ਮੇਰੇ ਹਿਸਾਬ ਨਾਲ ਰਾਜਨੀਤੀ ਵਿੱਚ ਆਉਣਾ ਚਾਹੀਦਾ। ਕਿਤੇ ਨਹੀਂ ਗੁਰੂ ਸਾਹਿਬ ਨੇ ਕਿਹਾ ਵੀ ਮਤਲਬ ਤੁਸੀਂ ਰਾਜਨੀਤੀ ਦੀ ਗੱਲ ਨਹੀਂ ਕਰਨੀ, ਕਿਤੇ ਨਹੀਂ ਕਿਹਾ। ਉਹਨਾਂ ਨੇ ਤਾਂ ਹਿੱਕ ਠੋਕ ਕੇ ਇਹ ਗੱਲ ਕਹੀ ਆ, ਸਿਸਟਮ ਦੀ ਤਾਂ ਲੜਾਈ ਲੜੀ ਉਹਨਾਂ ਨੇ, ਪਰ ਅਸੀਂ ਪਤਾ ਨਹੀਂ ਕਿਹੜੇ ਭੁਲੇਖਿਆਂ ਦੇ ਵਿੱਚ ਲੋਕਾਂ ਨੂੰ ਪਾਈ ਜਾਂਦੇ ਆ। ਇਹ ਜੇਕਰ ਤੁਸੀਂ ਬਸਪਾ ਲਈ ਕੰਮ ਨਹੀਂ ਕਰਨਾ, ਤੁਸੀਂ ਦੂਜੇ ਪਾਸੇ ਜੋ ਭੁਗਤਦੇ ਹੋ ਤੁਸੀਂ ਆਪਣਾ ਕਰ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਕੁਛ ਕਰਕੇ ਤਾਂ ਦੱਸੋ। ਔਰ ਰਹੀ ਗੱਲ ਦੋ ਧੜਿਆਂ ਦੀ, ਉਹਦੇ ਵਿੱਚ ਵੀ ਜਿਵੇਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਨਾਂ 'ਤੇ ਲੋਕਾਂ ਨੇ ਆਪਣਾ ਰੋਟੀ ਪਾਣੀ ਚਲਾਇਆ ਹੋਇਆ, ਇਸੇ ਤਰ੍ਹਾਂ ਮੈਂ ਸਮਝਦਾ ਗੁਰੂ ਰਵਿਦਾਸ ਜੀ ਦੇ ਨਾਮ 'ਤੇ ਵੀ ਲੋਕਾਂ ਨੇ ਆਪਣਾ ਦਾਲ ਫੁਲਕਾ ਚਲਾਇਆ ਜੀ।
ਅਤੇ ਸਰ, ਜਿਸ ਤਰ੍ਹਾਂ ਹੁਣ ਵੱਖ ਵੱਖ ਜਥੇਬੰਦੀਆਂ ਨੂੰ ਜਾਂ ਮੰਨ ਲਓ ਜਿੰਨੇ ਵੀ ਸੰਤ ਸਮਾਜ ਹੈਗੇ ਆ, ਇੱਕ ਇਸ ਤਰ੍ਹਾਂ ਦਾ ਸਥਾਨ ਬਣਨਾ ਚਾਹੀਦਾ ਜਿੱਥੇ ਐਲਾਨ ਹੋਵੇ ਅਤੇ ਸਮਾਜ ਨੂੰ ਜਿਹੜਾ ਉਹ ਕਬੂਲ ਹੋਣਾ ਚਾਹੀਦਾ। ਕੀ ਦਰਸ਼ਕਾਂ ਨੂੰ ਕਹਿਣਾ ਚਾਹੋਗੇ ਇਸ ਬਾਰੇ?
ਉਹ ਤਾਂ ਉਹ ਗੱਲ ਫਿਰ ਉੱਥੇ ਆ ਕੇ ਖੜ੍ਹਦੀ ਹੈ ਜੀ। ਅਸੀਂ ਇਹ ਤਾਂ ਹੁਣ ਉਹ ਸੰਤ ਸਮਾਜ ਹੀ ਸੋਚਣ, ਇਹ ਤਾਂ ਉਹ ਜੇਕਰ ਅਸੀਂ ਕੋਈ ਇੱਦਾਂ ਦੀ ਜ਼ਿਆਦਾ ਲਫ਼ਜ਼ ਬੋਲਾਂਗੇ, ਹੁਣ ਸਾਡੇ ਲਈ ਤਾਂ ਸਾਰੇ ਸਤਿਕਾਰਯੋਗ ਆ, ਚਾਹੇ ਉਹ ਬੱਲਾਂ ਵਾਲੇ ਸੰਤ ਮਹਾਰਾਜ ਜੀ ਹੈਗੇ ਆ, ਚਾਹੇ ਬੋਹਣ ਵਾਲੇ ਸੰਤ ਮਹਾਰਾਜ ਜੀ ਹੈਗੇ ਆ। ਪਰ ਮੈਨੂੰ ਇੰਨਾ ਪਤਾ ਹੈ ਕਿ ਜਦੋਂ ਸੰਤ ਰਾਮਾਨੰਦ ਜੀ ਦੀ ਸ਼ਹੀਦੀ ਹੋਈ ਸੀ, ਉਸ ਵੇਲੇ ਸਮਾਜ ਦੀ ਬਹੁਤ ਇਕਜੁੱਟਤਾ ਸੀਗੀ, ਬਹੁਤ ਵੱਡੇ ਪੱਧਰ 'ਤੇ ਲੋਕ ਜਿਹੜੇ ਮਤਲਬ ਉਹ ਇੰਝ ਲੱਗਦਾ ਸੀ ਵੀ ਜਿਵੇਂ ਅੱਜ ਹੀ ਸਾਰਾ ਸਮਾਜ ਇਕੱਠਾ ਹੋ ਗਿਆ ਵੀ ਬਸ ਇਹਨਾਂ ਨੇ ਪਲਟਾ ਮਾਰ ਦੇਣਾ, ਵੀ ਸਰਕਾਰ ਸੈਂਟਰ 'ਚ ਵੀ ਸਾਡੀ ਆ ਜਾਣੀ ਆ, ਪੰਜਾਬ 'ਚ ਵੀ ਸਾਡੀ ਆ ਜਾਣੀ ਆ। ਪਰ ਹੈਰਾਨੀ ਵਾਲੀ ਗੱਲ ਹੈ ਵੀ ਦੇਖੋ, ਹਿੱਕ ਡਾਹ ਕੇ ਗੋਲੀਆਂ ਦੇ ਮੂਹਰੇ ਹਰ ਜਗ੍ਹਾ ਬਸਪਾ ਦਾ ਵਰਕਰ ਖੜ੍ਹਾ ਹੋਇਆ, ਪਰ ਉਹਦੇ ਬਾਵਜੂਦ ਤੁਸੀਂ ਦੇਖ ਲਓ ਵੀ ਬੈਨੀਫਿਟ ਕਿਹਨਾਂ ਨੂੰ ਮਿਲਦਾ। ਔਰ ਮੈਨੂੰ ਤਾਂ ਇਸ ਗੱਲ ਦੀ ਵੀ ਨਾਰਾਜ਼ਗੀ ਆ ਬਈ ਸਾਡਾ ਸੰਤ ਸਮਾਜ ਵੀ ਜਿਹੜਾ ਥਾਪੜਾ ਦੂਜੇ ਲੀਡਰਾਂ ਨੂੰ ਹੀ ਜ਼ਿਆਦਾ ਦੇ ਦਿੰਦਾ। ਅਤੇ ਰਹੀ ਗੱਲ ਇਕਜੁੱਟਤਾ ਦੀ, ਔਰ ਜਿਹੜੇ ਬਿਲਕੁਲ ਲਾਗੇ ਡੇਰਾ ਹੈਗਾ ਆ, ਉਨ ਉਹਨਾਂ ਦਾ ਤਾਂ ਬਿਲਕੁਲ ਹੀ ਮਤਲਬ ਹੋਰ ਪਾਸੇ ਨੂੰ ਹੁੰਦਾ, ਜਿੱਧਰ ਨੂੰ ਬੱਲਾਂ ਵਾਲੇ ਸੰਗਤ ਚੱਲਦੀ ਆ ਹਮੇਸ਼ਾ ਉਹਦੇ ਉਲਟ ਚੱਲਦੇ ਆ। ਔਰ ਕਿੱਥੋਂ ਅਸੀਂ ਲੋਕਾਂ ਨੂੰ ਕਿੱਥੋਂ ਸਮਝਾ ਲਾਂਗੇ ਜੇ ਅਸੀਂ ਖੁਦ ਬੁੱਧੀਜੀਵੀ ਹੋ ਕੇ ਅਸੀਂ ਸੰਤ ਸਮਾਜ ਹੀ ਇਕੱਠੇ ਨਹੀਂ ਬਹਿੰਦੇ, ਅਤੇ ਅਸੀਂ ਕਿ ਕਿਹੜੀਆਂ ਗੱਲਾਂ ਕਰਦੇ, ਕਿੱਥੇ ਬੈਠੇ ਹਾਂ ਅਸੀਂ ਦੂਜਿਆਂ ਡੇਰਿਆਂ ਦੇ ਮੁਕਾਬਲੇ? ਤੁਸੀਂ ਇੰਡੀਆ ਦੇ ਵਿੱਚ ਜਿਹੜੇ ਹੋਰ ਧਾਰਮਿਕ ਸਥਾਨ ਆ, ਤੁਸੀਂ ਇਨਕਮ ਦੇ ਲੈਵਲ ਤੋਂ ਗੱਲ ਲੈ ਲਓ, ਸੰਗਤ ਦੇ ਜਿੰਨੇ ਵੀ ਪ੍ਰੋਗਰਾਮ ਸਾਡੇ ਮਹਾਰਾਜ ਦੇ ਹੁੰਦੇ ਬੱਲਾਂ ਵਾਲਿਆਂ ਦੇ, ਆ ਤੁਸੀਂ ਕਿਸੇ ਪਿੰਡ 'ਚ ਵੀ ਦੇਖ ਲਓ, ਉਹੀ ਸੰਗਤ ਹੁੰਦੀ, ਉਹੀ ਪਿੰਡਾਂ ਦੀ ਸੰਗਤ ਹੁੰਦੀ। ਅਸੀਂ ਕਿਸੇ ਐਸ ਸੀ ਬੀ ਸੀ ਨੂੰ ਨਹੀਂ ਜੋੜ ਸਕੇ ਨਾਲ, ਕਿਸੇ ਹੋਰ ਵਰਗ ਨੂੰ ਜੋੜ ਨਹੀਂ ਸਕੇ। ਪਿੰਡਾਂ ਦੇ ਵਿੱਚ ਦੇਖੋ ਤੁਸੀਂ, ਦੂਜੇ ਲੋਕ ਸਾਰੇ ਇੱਕ ਪਾਸੇ ਆ, ਸਾਡਾ ਵਿਚਾਰਾ ਮਿਸ਼ਨਰੀ ਪਰਿਵਾਰ ਜਿਹੜਾ ਇੱਕ ਪਾਸੇ ਹੁੰਦਾ, ਉਹਨਾਂ ਦੀਆਂ ਵੀ ਲੱਤਾਂ ਖਿੱਚਣ ਨੂੰ ਸਾਡੇ ਆਪਣੇ ਬੰਦੇ ਲੱਗੇ ਹੁੰਦੇ ਆ। ਤੁਸੀਂ ਕਿੰਨਾ ਕੁ ਮਤਲਬ ਕਿੰਨਾ ਕੁ ਪਰਖਣਾ ਚਾਹੁੰਦੇ ਬਸਪਾ ਦੇ ਵਰਕਰ ਨੂੰ? ਮੈਂ ਤਾਂ ਕਹਿੰਦਾ ਵੀ ਬਸਪਾ ਦਾ ਬਸਪਾ ਦਾ ਵਰਕਰ ਜਿਹੜਾ ਧੰਨ ਆ, ਉਹ ਉਹ ਕਿਸ ਮਿੱਟੀ ਦਾ ਬਣਿਆ ਆ। ਵਾਕਈ ਅਸੀਂ ਅਸਲ ਮੂਲ ਨਿਵਾਸੀ ਆ ਵੀ ਸਾਡੇ ਬਲੱਡ 'ਚ ਹੈ ਕੀ ਆ ਜਿਹੜਾ ਅਸੀਂ ਥੱਕਦੇ ਹੀ ਨਹੀਂ, ਪਰ ਸਾਨੂੰ ਆਪਣਿਆਂ ਨੇ ਜ਼ਿਆਦਾ ਮਾਰਨਾ ਲਿਆ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।